ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਕੱਲ੍ਹ ਜੋ ਖਰੜ ਦੇ ਵਿੱਚ ਹੋਇਆ, ਉਹ ਵੀਡੀਓ ਹਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਵਿਖਾਈ ਗਈ। ਅਕਸਰ ਪੈਟਰੋਲ ਪੰਪਾਂ ਤੇ ਅਜਿਹੀ ਘਟਨਾ ਹੁੰਦੀ ਰਹਿੰਦੀ ਹੈ ਤੇ ਆਰੋਪੀ ਵੀ ਜਲਦ ਤੋਂ ਜਲਦ ਫੜੇ ਜਾ ਸਕਦੇ ਨੇ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਆਖਰ ਜਿਨ੍ਹਾਂ ਦੀ 6-6 ਹਜ਼ਾਰ, 7-7 ਹਜ਼ਾਰ ਰੁਪਏ ਤਨਖਾਹ ਹੈ ਤੇ ਜੇਕਰ ਉਹਨਾਂ ਦੇ ਨਾਲ ਕੋਈ ਸੱਟ ਫੇਟ ਵੱਜ ਜਾਵੇ ਤੇ ਆਖਰ ਕੀ ਹੋਣਾ ਚਾਹੀਦਾ ਹੈ? ਤੇ ਅਜਿਹੇ ਲੋਕਾਂ ਨੂੰ ਵੀ ਬਾਜ਼ ਆਉਣਾ ਚਾਹੀਦਾ ਹੈ ਜੋ ਕਿ ਕੁਝ ਪੈਸਿਆਂ ਦੇ ਖਾਤਰ ਕਿਸੇ ਦੀ ਜਾਨ ਜੋਖਮ ਦੇ ਵਿੱਚ ਪਾ ਦਿੰਦੇ ਨੇ। ਹਾਲਾਂਕਿ ਇਸ ਸ਼ਖਸ ਦੇ ਕਾਫੀ ਸੱਟਾਂ ਵੱਜੀਆਂ, ਪਰ ਇਹ ਸੱਟਾਂ ਹੋਰ ਵੀ ਗਹਿਰੀਆਂ ਹੋ ਸਕਦੀਆਂ ਸੀ ਜੇਕਰ ਸਿਰ ਦੇ ਵਿੱਚ ਸੱਟ ਵੱਜਦੀ। ਵੱਡਾ ਬਚਾਅ ਵੀ ਹੋ ਗਿਆ, ਪਰ ਜੋ ਖਰੜ ਦੇ ਵਿੱਚ ਕੱਲ੍ਹ ਹੋਇਆ, ਉਸ ਦੀ ਚਰਚਾ ਪੂਰੇ ਦੇਸ਼ ਦੇ ਵਿੱਚ ਹੋ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਆਖਰ ਕੀ ਹੋਣਾ ਚਾਹੀਦਾ ਹੈ ਅਤੇ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਪੁਲਿਸ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਲਦ ਤੋਂ ਜਲਦ ਆਰੋਪੀ ਫੜੇ ਜਾਣਗੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਵੀਡੀਓ ਵੇਖ ਕੇ ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ।